ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਹਾਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਸੈਂਟਰਲ ਬੈਂਕ ਅੱਜ ਅਸੀਂ ਗੱਲ ਕਰਾਂਗੇ Central Bank of India Recruitment 2025, ਠੀਕ ਹੈ। ਫੈਕਲਟੀ ਲਈ ਕਿਵੇਂ Apply ਕਰਨਾ, ਆਫਿਸ ਅਸਿਸਟੈਂਟ, ਵਾਚਮੈਨ ਪੋਸਟ, ਠੀਕ ਹੈ ਜੀ। ਤੇ Central Bank of India Recruitment 2025, ਸਭ ਤੋਂ ਪਹਿਲਾਂ ਤਾਂ ਜੇ ਗੱਲ ਕੀਤੀ ਜਾਵੇ, ਵੈਕੈਂਸੀ ਹੈਗੀ ਹੈ CBI bank new vacancy, ਠੀਕ ਹੈ ਜੀ। ਆਰਗੇਨਾਈਜੇਸ਼ਨ ਹੈਗੀ Central Bank of India. Post name ਹੈਗੀ faculty attender, sub staff, watchman cum gardener। Total post ਹੈਗੀ ਜੀ ਵੇਰੀਅਸ। Apply ਮੋਡ ਹੈਗਾ ਜੀ ਆਫਲਾਈਨ। ਕੌਣ Apply ਕਰ ਸਕਦਾ? ਆਲ ਮੇਲ ਤੇ ਫੀਮੇਲ, ਠੀਕ ਹੈ ਜੀ। ਤੇ CBI bank new vacancy, maximum ਉਮਰ ਕਿੰਨੀ ਹੋਣੀ ਚਾਹੀਦੀ ਜੀ? 40 ਸਾਲ, ਠੀਕ ਹੈ ਜੀ। ਤੇ ਐਪਲੀਕੇਸ਼ਨ ਦੀ ਫੀਸ ਕੋਈ ਨਹੀਂ ਹੈ, ਜਨਰਲ ਲਈ ਵੀ ਨਹੀਂ ਕੋਈ, OBC ਲਈ ਵੀ ਨਹੀਂ ਕੋਈ, SC, ST, PW ਲਈ ਵੀ ਨਹੀਂ ਕੋਈ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਸਿਲੈਕਸ਼ਨ ਦਾ ਪ੍ਰੋਸੈਸ ਕੀ ਹੈ? ਸਿਲੈਕਸ਼ਨ ਦਾ ਪ੍ਰੋਸੈਸ ਹੈਗਾ ਇੰਟਰਵਿਊ, then document verification,
then ਬਾਕੀ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ ਮੋਰ ਡਿਟੇਲ ਲਈ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਫੈਕਲਟੀ ਗ੍ਰੈਜੂਏਟ ਹੋਣੀ ਚਾਹੀਦੀ ਹੈ, ਅਟੈਂਡਰ ਸਬ ਸਟਾਫ 10th ਪਾਸ, ਠੀਕ ਹੈ ਜੀ। ਵਾਚਮੈਨ ਲਈ 7th pass, watchman cum gardener। Document ਕੀ ਚਾਹੀਦੀ? ਪਾਸਪੋਰਟ ਸਾਈਜ਼ ਫੋਟੋ ਲੈ ਆਈਓ, ਸਿਗਨੇਚਰਸ ਹੋਣ, ਆਧਾਰ ਕਾਰਡ ਹੋਵੇ, ਐਜੂਕੇਸ਼ਨ ਸਰਟੀਫਿਕੇਟ ਹੋਵੇ, ਕਾਸਟ ਸਰਟੀਫਿਕੇਟ ਹੋਵੇ ਤੇ ਏਜ ਪ੍ਰੂਫ ਹੋਵੇ। ਕਿਵੇਂ Apply ਕਰਨਾ ਸੈਂਟਰਲ ਬੈਂਕ ਆਫ ਇੰਡੀਆ ਦੇ ਲਈ? ਕੈਂਡੀਡੇਟ ਆਪਣੀ ਨੋਟੀਫਿਕੇਸ਼ਨ ਨੂੰ ਪੜ੍ਹ ਲੈਣ, then official website 'ਤੇ ਚਲੇ ਜਾਣ, then online ਫਿਰ ਕਲਿੱਕ ਕਰਨ ਲਿੰਕ ਤੇ ਤੇ ਵਿਜ਼ਿਟ ਕਰਨ ਆਫੀਸ਼ੀਅਲ ਵੈਬਸਾਈਟ ਤੇ, ਫਿਰ ਰਜਿਸਟਰ ਕਰਨ ਆਪਣੇ ਆਪ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਪਰਸਨਲ ਡਿਟੇਲ ਪਾ ਕੇ ਫਿਰ ਆਪਣਾ ਅਪਲੋਡ ਕਰੋ ਆਪਣੀ ਕਰੈਕਟ ਫੋਟੋ, ਸਿਗਨੇਚਰ ਆਨਲਾਈਨ ਮੋਡ 'ਚ। ਤੇ ਜੇ ਆਫਲਾਈਨ ਵੈਕੈਂਸੀ ਹੈਗੀ ਤਾਂ ਫਾਰਮ ਫਿਲ ਕਰੋ
ਤੇ ਉਹਨੂੰ ਮੈਂਸ਼ਨ ਐਡਰੈਸ ਤੇ ਭੇਜ ਦਿਓ ਐਕਸਪ੍ਰੈਸ ਮੇਲ ਦੇ ਥਰੂ।
ਰੈਗੂਲਰ ਜਾਂ ਜੇ ਆਨਲਾਈਨ ਆ ਤਾਂ ਫੀਸ ਪੇ ਕਰੋ online, credit card, debit card ਜਾਂ ਆਨਲਾਈਨ ਬੈਂਕਿੰਗ
ਨਾਲ। ਤੇ ਸਟੇ ਟਿਊਨਡ ਰਹੋ ਵੈਬਸਾਈਟ ਤੇ, ਬਸ ਇਹੀ ਚੀਜ਼। ਬਾਕੀ ਐਪਲੀਕੇਸ਼ਨਾਂ ਸਟਾਰਟ ਹੋ ਗਈਆਂ ਆ, ਠੀਕ ਹੈ ਜੀ। ਲਾਸਟ ਡੇਟ 30 ਨਵੰਬਰ ਹੈ ਜੀ।